ਵੀ ਹੈਗੀ ਦਿੱਤੀ ਹੋਈ ਹੈਗੀ। ਲੈ ਵੀ ਬਾਈ ਕੋਲੇ ਬਹੁਤ ਹੀ ਚੰਗੀਆਂ ਗਾਵਾਂ ਨੇ ਦੋ, ਤੇ ਬਾਈ ਨਾਲ ਗੱਲ ਕਰਾਉਣੇ। ਪਹਿਲਾਂ ਤੁਹਾਨੂੰ ਇੱਕ ਵਾਰੀ ਗਾਂ ਦੇ ਦਿਖਾਉਣੇ ਆਗੇ, ਤੇ ਪਹਿਲਾਂ ਇੱਕ ਵਾਰੀ ਗਾਂ ਚੈੱਕ ਕਰੋ, ਆਰਡਰ ਆਰਡਰ ਪੂਰਾ ਟੌਪ ਕੁਆਲਿਟੀ ਦਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਜੱਸੀ ਆ ਬਈ, ਪਿੰਡ ਭੂਤਨਾ।
ਠੀਕ ਆ ਬਾਈ, ਤੇ ਕਿੰਨੇ ਨਗ ਬਾਈ ਆਪਣੇ ਕੋਲੇ ਅੱਜ?
ਦੋ ਗਾਵਾਂ ਲਿਆਂਦੀਆਂ।
ਤੇ ਬਾਈ ਆਪਣਾ ਪਹਿਲੀ ਗਾਂ ਦੇ ਬਾਰੇ ਜਾਣਕਾਰੀ ਦਿਓ, ਕਿੰਨੇ ਕਿੰਨੇ ਸੂਈ ਹੈ?
ਇਹ ਦੂਜਾ ਸੂਆ ਸੂਈ ਆ।
ਦੂਜਾ ਸੂਈ, ਤੇ ਪਹਿਲੇ ਸੂਈ ਕਿੰਨਾ ਕੁ ਦੁੱਧ ਸੀ ਬਾਈ ਇਹਦੇ ਥੱਲੇ?
ਪਹਿਲੇ ਸੂਏ ਨੇ ਦਿੱਤਾ ਬਈ 23-24 ਕਿਲੋ।
ਠੀਕ ਆ ਬਾਈ, ਤੇ ਹੁਣ ਆਪਾਂ ਕਿੰਨਾ ਆਸ ਰੱਖ ਸਕਦੇ ਆ?
26-27 ਕਿਲੋ ਦੇ ਦੂ ਬਈ।
ਠੀਕ ਆ ਬਾਈ, ਤੇ ਕਿੰਨੇ ਦਿਨਾਂ ਸੂਈ ਨੂੰ?
ਸੂਈ ਰਾਤ ਹੀ ਸੂਈ ਆ ਜੀ।
ਮਗਰ ਬੱਚਾ ਹਨਾ?
ਮਗਰ ਬੱਸਾ ਬਈ।
ਤੇ ਬਾਕੀ ਦੇਖ ਸਕਦੇ ਤੁਸੀਂ ਗਾਂ ਦੀ ਕੁਆਲਿਟੀ। ਤੇ ਵੀ ਕੀ ਮੁੱਲ ਕਰਦੇ ਆਂਗੇ?
ਮੁੱਲ ਇਹਦਾ 1.35 ਆ।
1.35 ਹੈਗੀ। ਤੇ ਅਗਲੀ ਗਾਂ ਦੇ ਬਾਰੇ ਦੱਸੋ ਮਾੜਾ ਜਿਹਾ। ਤੇ ਇੱਕ ਆਹ ਗਾਂ ਗਈ ਬਈ, ਪਿਓਰ ਬਰੀਡ ਦੀ ਗਾਂ ਗਈ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਗਾਂ ਦੀ ਕੁਆਲਿਟੀ। ਤੇ ਰਾਤ ਸੂਈ ਹੈਗੀ ਹਨਾ, ਉਹ ਪਈ ਆ ਟ੍ਰੇਨ ਦੇ ਡੱਬੇ ਜਿਹੇ ਤੇ, ਪੂਰੇ ਵੱਡੇ ਬੋਡੀ ਸਟਰਕਚਰ ਦੀ ਗਾਂ ਗੀ। ਬਾਕੀ ਦੇਖੋ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਪੈਂਦਾ, ਤੇ ਮਾਰਕਿੰਗ ਤਾਂ ਲਾਜਵਾਬ ਹੀ ਹੈਗੀ, ਦਿੱਤੀ ਹੋਈ ਹੈਗੀ। ਤੇ ਦੂਜੀ ਗਾਂ ਦਿਖਾਉਣੇ ਆ ਤੁਹਾਨੂੰ। ਤੇ ਬਈ ਇਹ ਕਿੰਨੇ ਕੁ ਦਿਨ ਰਹਿੰਦੇ ਕੱਚੀ ਦੇ ਇਹ?
ਇਹ ਲੈ ਜਾਓ ਬਈ 7-8 ਦਿਨਾਂ।
7-8 ਦਿਨ ਲੱਗੂਗੇ। ਤੇ ਬਾਕੀ ਆਰਡਰ ਆਰਡਰ ਦੇਖੋ ਪੂਰਾ ਚੰਗਾ। ਬਈ ਸੂਆ ਕਿੰਨਾ ਇਹਦਾ?
ਇਹਦਾ ਵੀ ਦੂਜਾ ਸੂਆ।
ਦੂਜਾ ਸੂਆ। ਤੇ ਪਹਿਲੇ ਸੂਆ ਦੁੱਧ ਬਈ ਇਹਦਾ?
ਉਹਦਾ 20-22 ਕਿਲੋ ਦਿੱਤਾ ਪਹਿਲੇ।
ਠੀਕ ਆ ਬਈ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਈ।
94658 ਬਾਈ।
ਠੀਕ ਆ ਬਈ।
26578।
ਠੀਕ ਆ ਬਈ, ਤੇ ਵਪਾਰ ਦਾ ਕੰਮ ਆ?
ਹਾਂ ਹਾਂ।
ਤੇ ਘਰੇ ਹੁੰਦੇ ਆ ਬਈ ਨਗ?
ਘਰੇ ਹੁੰਦੇ ਆ ਬਈ 8-9 ਗਾਵਾਂ।
8-9 ਨਗ ਹੁੰਦੇ ਆ। ਤੇ ਬਈ ਜੇ ਕੋਈ ਲੈਣ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਸਕਰੀਨ ਉੱਤੇ ਨੰਬਰ ਦੇਵਾਂਗੇ। ਧੰਨਵਾਦ। ਲੈ ਵੀ ਇੱਕ ਬਈ ਕ੍ਰਾਸ ਬਰੀਡਿੰਗ ਦੀ ਗਾਂ ਲੈ ਕੇ ਆਏ ਆ, ਤੇ ਗਿਰਦਾ ਵੀ ਕ੍ਰਾਸ ਹੈਗਾ ਤੇ ਸਾਹੀਵਾਲ ਦਾ ਵੀ, ਤੇ ਥਣ ਦੇਖੋ ਬਈ ਘੈਂਟ ਆ ਗਏ, ਮਗਰਲੇ ਥਣ ਥੋੜੇ ਜਿਹੇ ਜੁੜਦੇ ਹੈਗੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਪੂਰਾ ਮੋੜ ਲਿਆ, ਦੇਖਦੇ ਆਂਗੇ, ਮੋੜ ਲਿਆ। ਬਾਕੀ ਦੇਖੋ ਬਈ, ਬਾਕੀ ਗੱਲ ਕਰਾਉਣੇ ਤੁਹਾਡੇ ਨਾਲ, ਪੁੱਛਦੇ ਆ ਤਾਂ ਕੀ ਜਾਣਕਾਰੀ ਲੈਣੀ ਆ, ਕਿੰਨੇ ਦੁੱਧ ਤੇ ਆ, ਕੀ ਸਿਸਟਮ ਆ। ਤੇ ਮੰਗ ਰਹੀ ਹੈ ਬੱਚੀ ਸਾਹੀਵਾਲ ਬਹੁਤ ਹੀ ਚੰਗੀ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਦੱਸ ਦਿਓ।
ਬਾਈ ਦੂਜਾ ਸੂਆ ਵਹਿੜਾ ਜੀ ਇਹ।
ਠੀਕ ਆ ਬਈ।
ਸਾਹੀਵਾਲ ਵਹਿੜਾ ਜੀ।
ਠੀਕ ਆ ਬਈ।
ਸਾਹੀਵਾਲ ਦੀ ਬੱਚਾ ਮਗਰ।
ਮਗਰ ਸਾਹੀਵਾਲ ਬੱਚਾ।
16 ਕਿਲੋ ਦੁੱਧ ਹੈ ਟਾਈਮ ਇਹਦੇ ਹਲੇ।
16। ਕਿੰਨੇ ਕੁ ਦਿਨ ਸੂਈ ਨੂੰ?
ਇਹ 10ਵਾਂ ਦਿਨ ਜੀ ਅੱਜ।
10ਵਾਂ ਦਿਨ ਆਗਾ ਤੇ 16 ਕਿਲੋ ਦੁੱਧ ਆਗਾ। ਤੇ
ਥਾਣ ਥੂਣ ਚ ਬਾਈ ਪੂਰੀ ਮੋਟੀ ਹੈ ਜੀ, ਥਾਣ ਬਹੁਤ ਮੋਟਾ ਲੱਗਿਆ।
ਘੈਂਟ ਗੱਲਬਾਤ ਹੈਗੀ। ਤੇ ਸਾਹੀਵਾਲ ਪਿਓਰ ਬੱਚਾ ਹਨਾ?
ਹਾਂਜੀ, ਬੱਚੀ ਮਗਰ।
ਤੇ ਹਾਂ ਬੱਚੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ।
75894 49180।
ਇੱਕ ਵਾਰੀ ਹੋਰ ਦੱਸ ਦਿਓ।
75894 49180।
ਇਹਦਾ ਰੇਟ ਕੀ ਕਰਦੇ ਆਪਾਂ ਜਾਇਜ਼?
ਰੇਟ ਆ ਜੀ ਉਹ 70,000 ਕਰੀ ਜਾਂਦੇ ਆ ਜੀ।
ਹਾਂ।
60,000 ਦੀ ਆਪਾਂ ਦੇ ਦਾਂਗੇ।
ਠੀਕ।
ਹੋਰ ਬਾਈ ਦਾ ਮਾਨਤਾਨ ਕਰ।
ਠੀਕ ਆ, ਧੰਨਵਾਦ। ਬਾਈ ਕੋਲੇ 4-5 ਗਾਵਾਂ ਨੇ, ਇੱਕ ਇਹਨਾਂ ਵਿੱਚ ਤੋਕੜ ਗੱਭਣ ਆ ਗਈ ਤੇ 12 ਕਿਲੋ। ਬਾਕੀ ਬਾਈ ਨਾਲ ਗੱਲ ਕਰਾਉਣੇ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ। ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਹੈ ਸੁਖਦੀਪ ਸਿੰਘ, ਪਿੰਡ ਚੱਕਰਾਂ ਸਿੰਘ ਵਾਲਾ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਬਾਈ ਕਿੰਨੇ ਮਹੀਨੇ ਦੀ ਗੱਭਣ ਹੈਗਾ?
5 ਮਹੀਨੇ ਦੀ ਗੱਭਣ ਜੀ।
ਤੇ ਦੁੱਧ ਕਿੰਨਾ ਬਈ ਇਹ ਥੱਲੇ?
ਦੁੱਧ 12 ਲੀਟਰ ਆਇਆ ਟਾਈਮ।
ਦੁੱਧ 12 ਲੀਟਰ ਆ। ਤੇ ਕੀ ਰੇਟ ਮੰਗਦੇ ਬਈ ਇਹਦਾ?
ਰੇਟ 50,000 ਕਰਦੇ ਆ।
ਠੀਕ ਆ ਬਈ, ਮਾਨ ਤਾਨ ਠੀਕ ਆ ਬਈ।
ਹੋ ਜੂ ਜੀ ਵਿੱਚੋਂ ਕਰ।
ਤੇ ਅਗਲੀ ਆ ਗਾਂ ਵੀ ਛੋਟੀ ਹੈ?
ਹਾਂਜੀ।
ਤੇ ਇਹ ਸੂਈ ਹੈ ਕਿ ਸੂਣ ਵਾਲੀ ਹੈ?
ਸੂਣ ਵਾਲੀ ਆ ਜੀ ਹਲੇ।
ਕਿੰਨਾ ਕੁ ਟਾਈਮ ਰਹਿੰਦਾ ਬਈ ਸੂਣ ਚ?
ਇਹਦੇ 5-4 ਦਿਨ ਬਾਕੀ ਰਹਿੰਦੇ ਆ।
ਠੀਕ ਆ ਬਈ। ਤੇ ਸੂਆ ਕਿੰਨਵੇਂ ਦਾ?
ਇਹ ਸੂਆ ਤੀਜੇ ਸੂਏ ਦਾ ਜੀ।
ਤੀਜੇ ਸੂਏ ਤੇ। ਬਾਕੀ ਆਰਡਰ ਦੇਖੋ ਤੁਸੀਂ, ਨਾਲ ਲੱਤਾਂ ਜੋੜੀਆਂ ਫੇਰ ਵੀ ਬਾਹਰ ਨੂੰ ਪੂਰਾ ਵਧੀਆ ਆਉਂਦਾ ਹੈਗਾ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਸੀ ਬਈ ਇਹਦਾ?
ਇਹ ਦੁੱਧ ਬਈ 16 ਕਿਲੋ ਦੁੱਧ ਆ।
ਠੀਕ ਆ ਬਈ। ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ 65,000 ਰੁਪਏ ਕਰਦਾ।
ਠੀਕ ਆ ਬਈ। ਤੇ ਆ ਵੀ ਆਪਣੀ ਆ?
ਹਾਂਜੀ।
ਇੱਕ ਆਹ ਗਾਂ ਬਾਈ ਕੋਲੇ, ਬਾਕੀ ਦੇਖੋ। ਤੇ ਬਈ ਇਹਦਾ ਕਿੰਨਾ ਟਾਈਮ ਦਾ ਸੂਣ ਤੇ?
ਇਹਦਾ ਹਫਤਾ ਪਿਆ ਜੀ ਹਲੇ।
ਇਹ ਤਾਂ ਵਾਹਵਾ ਲਈ ਹੋਣਾ ਜੀ।
ਹਾਂਜੀ।
ਤੇ ਆਰਡਰ ਆਰਡਰ ਇਹਨੇ ਖੋਲਣਾ ਪੂਰਾ। ਤੇ ਸੂਆ ਕਿੰਨਵੇਂ ਦਾ ਬਈ?
ਇਹਦਾ ਪਹਿਲਾ ਸੂਆ ਜੀ।
ਤੇ ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ 35,000।
ਇਹਦਾ 35,000 ਹੈਗਾ, ਜਾਇਜ਼ ਜਿਹੇ ਰੇਟ ਦੀ ਗਾਂ ਗੀ। ਇੱਕ ਉਹ ਦੇਖੋ, ਪੂਰੀ ਘੈਂਟ ਗੱਲਬਾਤ ਹੈਗੀ, ਟਾਇਟ ਲੇਵੇ ਵਾਲੀ ਗਾਂ ਗੀ। ਇਹਨੇ ਅਜੇ ਪੂਰਾ ਆਰਡਰ ਆਰਡਰ ਖੋਲਣਾ ਤੇ ਗੱਲ ਬਣਾ ਦੇਣੀ ਜਿੱਦਣ ਸੂਣਾ ਇਹਨੇ। ਤੇ ਇਹਦਾ ਸੂਆ ਕਿੰਨਾ ਬਈ?
ਇਹਦਾ ਪਹਿਲਾ ਸੂਆ ਯਾਰ, ਖੀਰੀ ਆ ਬੱਸੀ ਹਲੇ।
ਅੱਛਾ, ਖੀਰੀ ਆ ਬਈ ਮੂੰਹ ਤੋਂ। ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦਾ ਕੋਈ ਰਿਕਾਰਡ ਰਿਕੂਡ ਹੈ?
ਇਹਦਾ ਮਾਂ ਦਾ ਰਿਕਾਰਡ ਹੈਗਾ 26-27 ਕਿਲੋ ਦਾ ਦਿੱਤਾ ਜੀ ਆਪਾਂ।
26-27 ਕਿਲੋ ਦੁੱਧ ਹੈਗਾ।
ਹਾਂਜੀ।
ਤੇ ਬਈ ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ 70,000 ਹੈ ਜੀ।
ਤੇ ਬਈ ਆਪਣਾ ਮੋਬਾਈਲ ਨੰਬਰ ਬੋਲ ਦੇ ਮਾੜਾ ਜਿਹਾ।
ਮੈਂ 82848 ਜੀ।
ਠੀਕ ਆ ਬਈ।
73441।
ਤੇ ਬਈ ਆਪਣਾ ਵਪਾਰ ਦਾ ਕੰਮ ਆ?
ਹਾਂਜੀ।
ਤੇ ਬਾਈ ਦਾ ਵਪਾਰ ਦਾ ਕੰਮ ਹੈਗਾ। ਤੇ ਘਰੇ ਕਿੰਨੇ ਕੁ ਡੰਗਰ ਹੁੰਦੇ ਬਈ?
ਪਰ ਇਹ ਆਪਣੇ ਕੋਲ ਪੰਜ ਚਾਰ ਹੁੰਦੇ ਆ ਜੀ।
ਮੱਝਾਂ ਹੀ ਹੁੰਦੀਆਂ ਕਿ ਗਾਵਾਂ ਹੀ ਹੁੰਦੀਆਂ?
ਮੱਝਾਂ ਗੰਮਾ ਐਸਾ ਵੀ ਹੁੰਦੇ ਨੇ।
ਠੀਕ ਆ, ਮੱਝਾਂ ਤੇ ਗਾਵਾਂ ਹੁੰਦੀਆਂ ਬਾਈ ਕੋਲੇ। ਤੇ ਬਾਈ ਦਾ ਨੰਬਰ ਸਕਰੀਨ ਤੇ ਚਲਾਵਾਂਗੇ ਤੇ ਕੰਟੈਕਟ ਕਰ ਲਓ। ਧੰਨਵਾਦ। ਸਤਿ ਸ਼੍ਰੀ ਅਕਾਲ। ਤੇ ਅੱਗੇ ਦਿਖਾਉਂਦੇ ਤੁਹਾਨੂੰ ਮੰਡੀ ਦਾ ਰੌਣਕ ਮੇਲਾ, ਪੂਰਾ ਮਾਹੌਲ ਬਣਿਆ ਹੋਇਆ ਮੰਡੀ ਦਾ। ਤੇ ਚੰਗੇ ਚੰਗੇ ਮਤਲਬ ਹੁੰਦੇ ਹੈਗੇ ਨਾਗ, ਤੇ ਹਰੇਕ ਐਤਵਾਰ ਨੂੰ ਮੰਡੀ ਲੱਗਦੀ ਆ ਤੇ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ। ਤੇ ਇਸ ਵਾਰ ਆਪਾਂ ਹੀ ਥੋੜਾ ਜਿਹਾ ਕਾਫੀ ਟਾਈਮ ਬਾਅਦ ਆਏ ਹੈਗੇ ਤੇ ਬਾਹਰ ਦੇ ਗਾਹਕ ਵੀ ਆਉਂਦੇ ਆ ਕਿ ਰਾਂ ਸੀਜ਼ਨ ਮੰਦਾ ਪੈ ਗਿਆ ਸੀਗਾ ਉਹਦੇ ਕਰਕੇ, ਤੇ ਹੁਣ ਪੂਰਾ ਮਾਹੌਲ ਬਣ ਗਿਆ। ਤੇ ਬਾਕੀ ਚੰਗੇ ਚੰਗੇ ਪਸ਼ੂ ਜੇ ਕੋਈ ਲੈਣਾ ਹੋਵੇ, ਆਪਦੀ ਸਾਡਾ ਕੰਮ ਇਹਦੇ ਵਿੱਚ ਪਸ਼ੂ ਦਿਖਾਉਣਾ ਤੇ ਆਪਦੀ ਮਰਜ਼ੀ ਨਾਲ ਕੋਈ ਵੀ ਪਸ਼ੂ ਲੈਣਾ ਖਰੀਦਣਾ, ਠੀਕ ਹੈ, ਆਪਦੀ ਤਸੱਲੀ ਕਰਕੇ ਨਾ ਲਿਓ। ਤੇ ਬਾਕੀ ਪੂਰੇ ਚੰਗਾ ਸਾਹੀਵਾਲ ਕ੍ਰਾਸ ਕੀ ਸਾਹੀਵਾਲ ਗਾਵਾਂ ਕਹਿੰਦੇ ਆ, ਤਾਂ ਹਰੇਕ ਮਤਲਬ ਗਾਵਾਂ ਹੁੰਦੀਆਂ ਹੈਗੀਆਂ। ਆਹ ਦੇਖੋ ਜੀ, ਫੈਟ ਜ਼ਿਆਦਾ ਚੜ ਗਈ ਗਾਂ ਨੇ, ਗਰੋਥ ਨਹੀਂ ਕੀਤੀ, ਗਾਂ ਪੂਰੀ ਚੰਗੀ ਸੀਗੀ। ਤੇ ਅੱਗੇ ਦਿਖਾਉਣੇ ਤੁਹਾਨੂੰ ਮੇਲਾ। ਬਾਕੀ ਦੇਖੋ ਤੁਸੀਂ ਮੰਡੀ ਦਾ ਮਾਹੌਲ ਪੂਰਾ ਘੈਂਟ ਬਣਿਆ ਹੋਇਆ ਹੈ। ਕ੍ਰਾਸ ਬਰੀਡਿੰਗ ਦੇਸੀ ਤੇ ਜਿਵੇਂ ਵੀ ਆ, ਬਾਕੀ ਆਪਦੀ ਪਰਖ ਦੇ ਮੁਤਾਬਕ ਪਸ਼ੂ ਲੈਣਾ ਗਾ। ਸਾਡਾ ਕੰਮ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ ਗਾ। ਬਾਕੀ ਇੱਕ ਵਾਰੀ ਮੰਡੀ ਦਾ ਮਾਹੌਲ ਦੇਖੋ ਸਾਰਾ ਹਨਾ। ਤੇ ਮੋਟਿਆ ਠੀਕ ਆ। ਤੇ ਹੋਰ ਦੱਸ, ਕਰਦੇ ਆ ਗੱਲਬਾਤ। ਮੰਡੀ ਦੇ ਵਿੱਚ ਪੂਰਾ ਘੈਂਟ ਜਿਹਾ ਤੇ ਮਾਹੌਲ ਹਨਾ। ਤੇ ਬਾਕੀ ਗੱਲ ਕਰਦੇ ਆਂਗੇ ਘੈਂਟ ਚੰਗੇ ਚੰਗੇ ਪਸ਼ੂ ਹੁੰਦੇ ਹੈਗੇ ਹਰੇਕ ਵਾਰੀ ਵਧੀਆ ਵਧੀਆ ਕੁਆਲਿਟੀ। ਬਾਕੀ ਦੇਖੋ ਮੰਡੀ ਦਾ ਮਾਹੌਲ ਦੇਖੋ ਵੀ, ਸਾਹੀਵਾਲ ਕ੍ਰਾਸ ਬਰੀਡ ਦੀ ਗਾਂ ਤੇ ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਚੰਗੇ ਚੰਗੇ ਪਸ਼ੂ ਆਉਂਦੇ ਆ ਤੇ ਆਉਣੇ ਸਟਾਰਟ ਹੋ ਗਏ, ਪਹਿਲਾਂ ਬੰਦ ਹੋ ਗਏ ਸੀਗੇ, ਹੁਣ ਪੂਰਾ ਵਧੀਆ ਮਾਹੌਲ ਬਣ ਗਿਆ ਮੰਡੀ ਦਾ। ਆਉਣ ਵਾਲੇ ਦਿਨਾਂ ਤੱਕ ਹੋਰ ਵੀ ਚੰਗਾ ਮਾਹੌਲ ਬਣੂਗਾ। ਤੇ ਧੰਨਵਾਦ ਜਿਹੜੇ ਜਿਹੜੇ ਸਾਡੀ ਵੀਡੀਓ ਦੇਖਦੇ ਹੈਗੇ। ਤੇ ਅੱਗੇ ਚੱਲ ਕੇ ਗਾਂ ਦੇਖੋ ਵੀ ਤੁਹਾਨੂੰ ਪਹਿਲਾਂ ਬੱਚੇ ਜਾਂ ਮੈਂ ਬਣਾ ਦੂੰਗਾ। ਬਾਕੀ ਦੇਖ ਸਕਦੇ ਹੋ ਮੰਡੀ ਦਾ ਮਾਹੌਲ ਪੂਰਾ ਘੈਂਟ ਹੈਗਾ। ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਰੌਣਕ ਮੇਲਾ ਦਿਖਾਉਂਦੇ ਆਂਗੇ ਤੇ ਪੂਰੇ ਘੈਂਟ ਘੈਂਟ ਜਾਨਵਰ ਆਉਂਦੇ ਹੈਗੇ ਹਨਾ, ਤੇ ਦੱਸਦੇ ਆਂਗੇ ਕੋਈ ਗੱਲ ਦੇ ਵਿੱਚ ਮਾਹੌਲ ਦਿਖਾਉਣਾ ਚੰਗਾ, ਠੀਕ ਹੈ। ਤੇ ਵੀਡੀਓ ਦੇ ਵਿੱਚ ਵਧੀਆ ਵਧੀਆ ਗਾਵਾਂ ਹੁੰਦੀਆਂ, ਅਗਲੇ ਲਾਈਨ 'ਚ ਹੋਰ ਦਿਖਾਉਣੇ ਚੰਗੇ ਚੰਗੇ ਪਸ਼ੂ ਤੇ ਦੇਖ ਸਕਦੇ ਹੋ ਨਾ, ਪੂਰੀ ਘੈਂਟ ਗੱਲਬਾਤ ਹੈ ਮੰਡੀ ਦੇ ਵਿੱਚ ਤੇ ਹਰੇਕ ਤੱਕ ਹੋ ਸਕਦੀ ਹੈ।
ਉੱਪਰ 12 ਕਿਲੋ ਦੁੱਧ 5।